ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਤੇ ਅੱਜ ਆਪਾਂ ਵਰਤ ਦੀ ਸਪੈਸ਼ਲ ਕਟਲੇਟਸ ਬਣਾ ਕੇ ਤਿਆਰ ਕਰਾਂਗੇ। ਇਹ ਕਟਲੇਟਸ ਅਸੀਂ ਸਵਾਂਕ ਦੇ ਚਾਵਲ ਤੇ ਆਲੂਆਂ ਤੋਂ ਬਣਾਵਾਂਗੇ, ਬਹੁਤ ਜ਼ਿਆਦਾ ਟੇਸਟੀ ਬਣਦੇ ਨੇ। ਸਵਾਂਕ ਚਾਵਲ ਤੇ ਆਲੂ ਦੇ ਕਟਲੇਟਸ ਬਣਾਉਣ ਵਾਸਤੇ ਜੋ ਵੀ ਸਮਾਨ ਚਾਹੀਦਾ, ਪਹਿਲਾਂ ਉਹਨੂੰ ਇੱਕ ਵਾਰੀ ਆਪਾਂ ਦੇਖਦੇ ਹਾਂ ਤੇ ਫਿਰ ਆਪਣੀ ਰੈਸਪੀ ਸ਼ੁਰੂ ਕਰਦੇ ਹਾਂ ਜੀ। ਇਹ ਮੇਰੇ ਕੋਲ ਅੱਧੀ ਕੌਲੀ ਸਵਾਂਕ ਦੇ ਚਾਵਲ ਨੇ ਤੇ ਇੱਕ ਉਬਲਿਆ ਹੋਇਆ ਮੈਂ ਆਲੂ ਲਿਆ ਹੈ ਤੇ ਥੋੜ੍ਹੀ ਜਿਹੀ ਮੈਂ ਕੱਚੀ ਮੂੰਗਫਲੀ ਲਈ ਹੈ। ਸਭ ਤੋਂ ਪਹਿਲਾਂ ਆਪਾਂ ਮੂੰਗਫਲੀ ਨੂੰ ਭੁੰਨ ਕੇ ਤੇ ਤਿਆਰ ਕਰਾਂਗੇ। ਜੇ ਤੁਹਾਡੇ ਕੋਲ ਭੁੱਜੀ ਹੋਈ ਮੂੰਗਫਲੀ ਹੈ ਤੇ ਤੁਸੀਂ ਉਹ ਵੀ ਪਾ ਸਕਦੇ ਹੋ। ਤੇ ਇਹਨੂੰ ਆਪਾਂ ਸੁੱਕਾ ਹੀ ਭੁੰਨਾਂਗੇ। ਕੜਾਹੀ ਵਿੱਚ ਮੈਂ ਮੂੰਗਫਲੀ ਪਾਤੀ ਹੈ, ਹੁਣ ਇਹਨੂੰ ਮੈਂ ਹਲਕਾ ਜਿਹਾ ਮੀਡੀਅਮ ਫਲੇਮ ਤੇ ਭੁੰਨ ਕੇ ਤਿਆਰ ਕਰਾਂਗੀ। ਜੇਕਰ ਤੁਸੀਂ ਇਹਨੂੰ ਮਿਕਸੀ 'ਚ ਪੀਸਣਾ ਹੈ ਤਾਂ ਇਹਨੂੰ ਤੁਸੀਂ ਦਰਦਰਾ ਜਿਹਾ ਪਾਊਡਰ ਬਣਾ ਲਓ, ਚਾਹੇ ਤੁਸੀਂ ਇਹਨੂੰ ਕੂੰਡੀ ਡੰਡੇ ਵਿੱਚ ਕੁੱਟ ਕੇ ਤਿਆਰ ਕਰੋ। ਮੈਂ ਇਹਨੂੰ ਕੂੰਡੀ ਡੰਡੇ ਵਿੱਚ ਕੁੱਟ ਕੇ ਤਿਆਰ ਕਰਾਂਗੀ, ਇਹਦੇ ਨਾਲ ਇਹਦੇ ਵਿੱਚ ਬਹੁਤ ਵਧੀਆ ਕਰੰਚ ਆਉਂਦਾ ਹੈ। ਮੂੰਗਫਲੀ ਆਪਣੀ ਭੁੱਜ ਕੇ ਬਿਲਕੁਲ ਤਿਆਰ ਹੈ ਤੇ ਹੁਣ ਅਸੀਂ ਇਹਨੂੰ ਇੱਕ ਕੱਪੜੇ ਤੇ ਪਾ ਕੇ ਚੰਗੀ ਤਰ੍ਹਾਂ ਰਗੜ ਲਾਂਗੇ ਤਾਂ ਕਿ ਇਹਦਾ ਸਾਰਾ ਛਿਲਕਾ ਉਤਰ ਜਾਵੇ ਤੇ ਫਿਰ ਅਸੀਂ ਇਹਨੂੰ ਕੂੰਡੀ ਵਿੱਚ ਪਾ ਕੇ ਦਰਦਰੀ ਜਿਹੀ ਕੁੱਟ ਲਾਂਗੇ। ਤੁਸੀਂ ਚਾਹੋ ਤੇ ਇਹਨੂੰ ਮਿਕਸੀ ਵਿੱਚ ਵੀ ਪੀਸ ਕੇ ਇਹਦਾ ਪਾਊਡਰ ਬਣਾ ਸਕਦੇ ਹੋ। ਕੜਾਹੀ ਵਿੱਚ ਆਪਾਂ ਇੱਕ ਚਮਚਾ ਦੇਸੀ ਘਿਓ ਪਾਇਆ ਹੈ ਤੇ ਹੁਣ ਇਹਦੇ ਵਿੱਚ ਅੱਧਾ ਚਮਚਾ ਜੀਰਾ ਪਾ ਦਾਂਗੇ ਤੇ ਉਸ ਦੇ ਨਾਲ ਹੀ ਆਪਾਂ ਇਹਦੇ ਵਿੱਚ 10-15 ਕੜ੍ਹੀ ਪੱਤੇ ਪਾਵਾਂਗੇ ਤੇ ਇਹਨੂੰ 1-2 ਮਿੰਟ ਭੁੰਨ ਲਵਾਂਗੇ। ਇਹਨੂੰ ਜਰਾ ਕੁ ਭੁੱਜ ਜਾਵੇ ਤੇ ਫਿਰ ਇਹਦੇ ਵਿੱਚ ਅਸੀਂ ਇੱਕ ਹਰੀ ਮਿਰਚ ਕੁੱਟੀ ਹੋਈ ਪਾ ਦਾਂਗੇ। 1-2 ਮਿੰਟ ਇਹਨਾਂ ਸਾਰੀਆਂ ਚੀਜ਼ਾਂ ਨੂੰ ਭੁੰਨ ਕੇ ਤੇ ਹੁਣ ਅਸੀਂ ਇਹਦੇ ਵਿੱਚ ਸਵਾਂਕ ਦੇ ਚਾਵਲ ਪਾਵਾਂਗੇ, ਜਿਨ੍ਹਾਂ ਨੂੰ ਕਿ ਅਸੀਂ ਧੋ ਲਿਆ। ਜਦੋਂ ਤੁਸੀਂ ਚਾਵਲ ਧੋਣੇ ਨੇ, ਉਹਨਾਂ ਨੂੰ ਇਸ ਛਾਨਣੀ ਵਿੱਚ ਧੋਣਾ, ਕਿਉਂਕਿ ਇਹ ਬਹੁਤ ਬਰੀਕ ਹੁੰਦੇ ਨੇ ਤੇ ਬੜੀ ਹੀ ਜਲਦੀ ਇਹ ਪਾਣੀ ਦੇ ਨਾਲ ਹੀ ਨੀਚੇ ਡਿੱਗ ਜਾਂਦੇ ਨੇ। ਇਸ ਕਰਕੇ ਛਾਨਣੀ ਦਾ ਇਸਤੇਮਾਲ ਕਰਨਾ ਹੈ ਤੇ ਚਾਵਲਾਂ ਨੂੰ 1-2 ਮਿੰਟ ਭੁੰਨ ਲਵਾਂਗੇ ਆਪਾਂ ਤਾਂ ਕਿ ਇਹਦਾ ਸਾਰਾ ਪਾਣੀ ਸੁੱਕ ਜਾਵੇ, ਜਦੋਂ ਚਾਵਲ ਬਿਲਕੁਲ ਘਿਓ ਵਿੱਚ ਭੁੱਜ ਜਾਣ। ਲਓ ਜੀ, ਚਾਵਲ ਆਪਣੇ ਬਿਲਕੁਲ ਭੁੱਜ ਗਏ ਨੇ ਤੇ ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਜੀ ਸਵਾਦ ਦੇ ਅਨੁਸਾਰ ਵਰਤ ਵਾਲਾ ਨਮਕ। ਜਿੰਨਾ ਕੁ ਤੁਸੀਂ ਨਮਕ ਖਾਣਾ ਪਸੰਦ ਕਰਦੇ ਹੋ, ਉਸ ਹਿਸਾਬ ਨਾਲ ਤੁਸੀਂ ਪਾ ਸਕਦੇ ਹੋ। ਅੱਧੀ ਕੌਲੀ ਆਪਾਂ ਚਾਵਲ ਲਏ ਸੀ, ਹੁਣ ਇਹਦੇ ਵਿੱਚ ਆਪਾਂ ਇੱਕ ਕੌਲੀ ਪਾਣੀ ਪਾ ਦਾਂਗੇ ਤੇ ਇਹਨੂੰ 5 ਕੁ ਮਿੰਟ ਆਪਾਂ ਢੱਕ ਕੇ ਪਕਾਵਾਂਗੇ ਤੇ ਫਿਰ ਇਹਨੂੰ ਬਾਅਦ ਵਿੱਚ ਕਰਾਂਗੇ ਜੀ ਆਪਾਂ ਚੈੱਕ ਕਿ ਕਿਵੇਂ ਦੇ ਇਹ ਬਣ ਕੇ ਤਿਆਰ ਹੁੰਦੇ ਨੇ। ਹੁਣ ਇਹਨੂੰ ਅਸੀਂ ਕਰਾਂਗੇ ਜੀ ਕਵਰ ਤੇ ਫਿਰ 5 ਮਿੰਟਾਂ ਬਾਅਦ ਇਹਨੂੰ ਕਰਦੇ ਹਾਂ ਜੀ ਆਪਾਂ ਚੈੱਕ। ਚਲੋ ਜੀ, ਹੁਣ ਆਪਾਂ ਦੇਖਦੇ ਹਾਂ ਜੀ ਚਾਵਲ ਆਪਣੇ ਕਿਵੇਂ ਦੇ ਬਣੇ ਨੇ। ਚਾਵਲ ਆਪਣੇ ਬਿਲਕੁਲ ਬਣ ਕੇ ਤਿਆਰ ਨੇ। 1-2 ਮਿੰਟ ਇਹਨਾਂ ਨੂੰ ਹੋਰ ਪਕਾ ਕੇ ਤੇ ਫਿਰ ਆਪਾਂ ਗੈਸ ਬੰਦ ਕਰਕੇ ਇਹਨਾਂ ਨੂੰ ਕਰਾਂਗੇ ਜੀ ਠੰਡਾ। ਚਾਵਲਾਂ ਨੂੰ ਠੰਡੇ ਹੋਣ ਵਾਸਤੇ ਆਪਾਂ ਇੱਕ ਥਾਲੀ ਵਿੱਚ ਕੱਢਤਾ ਸੀ ਤੇ 5-7 ਮਿੰਟ ਅਸੀਂ ਇਹਨਾਂ ਨੂੰ ਇਸ ਤਰ੍ਹਾਂ ਹੀ ਰੱਖਿਆ ਸੀ। ਹੁਣ ਇਹ ਬਿਲਕੁਲ ਠੰਡੇ ਹੋ ਗਏ ਨੇ ਤੇ ਹੁਣ ਅਸੀਂ ਇੱਕ ਚਮਚ ਦੀ ਸਹਾਇਤਾ ਨਾਲ ਇਹਨੂੰ ਇਸ ਤਰ੍ਹਾਂ ਚੰਗੀ ਤਰ੍ਹਾਂ ਮੈਸ਼ ਕਰ ਲਵਾਂਗੇ ਤਾਂ ਕਿ ਇਹ ਬਿਲਕੁਲ ਇਹਨਾਂ ਦੀ ਬਾਈਂਡਿੰਗ ਬਹੁਤ ਵਧੀਆ ਹੋਵੇ। ਤੇ ਇਹਦੇ ਵਿੱਚ ਅਸੀਂ ਹੁਣ ਇੱਕ ਉਬਲਿਆ ਹੋਇਆ ਆਲੂ ਪਾਵਾਂਗੇ। ਇਸ ਤਰ੍ਹਾਂ ਤੁਸੀਂ ਕੱਦੂਕਸ਼ ਨਾਲ ਇੱਕ ਆਲੂ ਨੂੰ ਕਰ ਲੈਣਾ, ਜਿਵੇਂ ਕਿ ਇਹਦੇ ਲੱਛੇ ਮੋਟੇ-ਮੋਟੇ ਬਾਹਰ ਆਉਣ। ਆਪਾਂ ਮੋਟੀ ਸਾਈਡ ਤੋਂ ਇਹਨੂੰ ਕੱਦੂਕਸ਼ ਕਰ ਰਹੇ ਹਾਂ ਤੇ ਇਹਦੇ ਨਾਲ ਇਹਦਾ ਆਪਣੇ ਕਟਲੇਟਸ ਦਾ ਟੇਸਟ ਬਹੁਤ ਜ਼ਿਆਦਾ ਵਧੀਆ ਲੱਗਦਾ ਹੈ।
ਹੁਣ ਅਸੀਂ ਕਟਲੇਟਸ ਦਾ ਟੇਸਟ ਹੋਰ ਜ਼ਿਆਦਾ ਵਧੀਆ ਬਣਾਉਣ ਲਈ ਇਹਦੇ ਵਿੱਚ ਕੱਟਿਆ ਹੋਇਆ ਬਰੀਕ ਧਨੀਆ ਤੇ ਅੱਧਾ ਚਮਚ ਕੱਟਿਆ ਹੋਇਆ ਬਰੀਕ ਅਦਰਕ ਪਾਵਾਂਗੇ, ਤੇ ਜਿਹਦੇ ਨਾਲ ਕਿ ਇਹਦਾ ਟੇਸਟ ਬਹੁਤ ਵਧੀਆ ਲੱਗਦਾ। ਤੇ ਇਹਨਾਂ ਨੂੰ ਥੋੜ੍ਹਾ ਜਿਹਾ ਕਰਾਰਾ ਕਰਨ ਵਾਸਤੇ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਕਾਲੀ ਮਿਰਚ। ਅੱਧਾ ਚਮਚਾ ਆਪਾਂ ਕਾਲੀ ਮਿਰਚ ਪਾ ਰਹੇ ਹਾਂ ਜੀ। ਇਹ ਬਿਲਕੁਲ ਆਪਸ਼ਨਲ ਆ, ਜੇ ਤੁਸੀਂ ਵਰਤ ਵਿੱਚ ਖਾਂਦੇ ਹੋ ਤਾਂ ਪਾਓ, ਜੇ ਨਹੀਂ ਖਾਂਦੇ ਤੇ ਨਾ ਪਾਓ। ਤੇ ਹੁਣ ਇਹਦੇ ਵਿੱਚ ਪਾਵਾਂਗੇ ਜੀ ਅਸੀਂ ਅੱਧਾ ਚਮਚਾ ਦੇਗੀ ਮਿਰਚ। ਤੇ ਇਸ ਦੇ ਬਾਅਦ ਅਸੀਂ ਇਹਦੇ ਵਿੱਚ ਪਾਵਾਂਗੇ ਜੀ ਕੁੱਟੀ ਹੋਈ ਮੂੰਗਫਲੀ, ਜਿਹਦਾ ਕਿ ਅਸੀਂ ਪਾਊਡਰ ਬਣਾ ਕੇ ਤਿਆਰ ਕੀਤਾ ਹੈ। ਇਹਦੇ ਨਾਲ ਆਪਣੇ ਕਟਲੇਟਸ ਵਿੱਚ ਬਹੁਤ ਜ਼ਿਆਦਾ ਕਰੰਚੀਪਨ ਆਉਂਦਾ ਹੈ ਤੇ ਖਾਣ ਵਿੱਚ ਬਹੁਤ ਜ਼ਿਆਦਾ ਟੇਸਟੀ ਲੱਗਦੇ ਨੇ, ਇਹਦਾ ਟੇਸਟ ਦੁੱਗਣਾ ਹੋ ਜਾਂਦਾ ਹੈ। ਹੁਣ ਆਪਾਂ ਇਹਨਾਂ ਸਾਰੇ ਮਿਸ਼ਰਣ ਨੂੰ ਚੰਗੀ ਤਰ੍ਹਾਂ ਹੱਥ ਨਾਲ ਮੈਸ਼ ਕਰ ਲਵਾਂਗੇ ਤਾਂ ਕਿ ਇਹਦੀ ਬਾਈਂਡਿੰਗ ਬਹੁਤ ਵਧੀਆ ਹੋਵੇ। ਤੇ ਇਹਦਾ ਆਪਾਂ ਚੰਗੀ ਤਰ੍ਹਾਂ ਆਪਣੀ ਮਰਜ਼ੀ ਨਾਲ ਕਿਸੇ ਵੀ ਆਕਾਰ ਦੇ, ਸ਼ੇਪ ਦੇ ਆਪਾਂ ਕਟਲੇਟਸ ਬਣਾ ਕੇ ਤਿਆਰ ਕਰੀਏ। ਮਿਸ਼ਰਣ ਆਪਣਾ ਲਓ ਜੀ ਬਣ ਕੇ ਬਿਲਕੁਲ ਤਿਆਰ ਹੈ। ਤੇ ਹੁਣ ਅਸੀਂ ਇਹਨੂੰ 1-2 ਮਿੰਟ ਹੋਰ ਚੰਗੀ ਤਰ੍ਹਾਂ ਬਾਈਂਡ ਕਰ ਲਵਾਂਗੇ, ਮੈਸ਼ ਕਰ ਲਵਾਂਗੇ ਸਾਰੇ ਮਿਸ਼ਰਣ ਨੂੰ। ਤੇ ਇਹਦੇ ਹੁਣ ਆਪਾਂ ਬਣਾਉਂਦੇ ਹਾਂ ਜੀ ਬਹੁਤ ਹੀ ਕਰਾਰੇ ਚਟਪਟੇ ਕਟਲੇਟਸ। ਤੁਸੀਂ ਆਪਣੀ ਮਰਜ਼ੀ ਦੇ ਕਿਸੇ ਵੀ ਆਕਾਰ ਦੇ ਕਟਲੇਟਸ ਬਣਾ ਕੇ ਤਿਆਰ ਕਰ ਸਕਦੇ ਹੋ। ਮੈਂ ਇੰਨਾ ਕੁ ਬਣਾਇਆ ਹੈ, ਇਸ ਆਕਾਰ ਦੇ ਮੈਂ ਇਹਨਾਂ ਨੂੰ ਬਣਾ ਕੇ ਤਿਆਰ ਕਰਾਂਗੀ। 7-8 ਪੀਸ ਆਪਾਂ ਬਣਾ ਲਵਾਂਗੇ ਤੇ ਫਿਰ ਬਾਅਦ ਵਿੱਚ ਇਹਨਾਂ ਨੂੰ ਕਰਾਂਗੇ ਜੀ ਫਰਾਈ। ਇਸ ਮਿਸ਼ਰਣ ਤੋਂ ਆਪਾਂ 7 ਕਟਲੇਟਸ ਬਣਾ ਕੇ ਤਿਆਰ ਕੀਤੇ ਨੇ ਤੇ ਆਪਾਂ ਹੁਣ ਇਹਨੂੰ ਕਰਾਂਗੇ ਜੀ ਫਰਾਈ। ਫਰਾਈ ਕਰਨ ਵਾਸਤੇ ਆਪਾਂ ਕੜਾਹੀ ਵਿੱਚ ਮੂੰਗਫਲੀ ਦਾ ਤੇਲ ਰੱਖਿਆ। ਤੇਲ ਨੂੰ ਆਪਾਂ ਮੀਡੀਅਮ ਫਲੇਮ ਤੇ ਗਰਮ ਰੱਖਿਆ ਤੇ ਆਪਾਂ ਹੁਣ ਬੜੇ ਆਰਾਮ ਨਾਲ ਇੱਕ ਇੱਕ ਕਰਕੇ ਸਾਰੇ ਕਟਲੇਟਸ ਇਹਦੇ ਵਿੱਚ ਪਾਵਾਂਗੇ। 2-3 ਮਿੰਟ ਆਪਾਂ ਇਹਨਾਂ ਨੂੰ ਇੱਕ ਸਾਈਡ ਤੋਂ ਚੰਗੀ ਤਰ੍ਹਾਂ ਸੇਕਾਂਗੇ ਤੇ ਫਿਰ ਆਪਾਂ 3 ਕੁ ਮਿੰਟ ਬਾਅਦ ਇਹਨੂੰ ਦੂਜੀ ਸਾਈਡ ਪਲਟਾਂਗੇ। 3 ਮਿੰਟ ਹੋ ਗਏ ਨੇ ਇਹਨਾਂ ਨੂੰ ਫਰਾਈ ਹੁੰਦਿਆਂ ਤੇ ਹੁਣ ਅਸੀਂ ਇਹਨੂੰ ਇੱਕ ਸਾਈਡ ਤੋਂ ਪਲਟ ਦਾਂਗੇ ਤੇ ਦੂਜੀ ਸਾਈਡ ਵੀ ਉਲਟਾ ਪਲਟਾ ਕੇ ਸੇਕ ਲਵਾਂਗੇ। ਤੇ ਇਹ ਬਹੁਤ ਹੀ ਜਲਦੀ ਬਣ ਕੇ ਤਿਆਰ ਹੁੰਦੇ ਨੇ ਤੇ ਬਹੁਤ ਜ਼ਿਆਦਾ ਹੀ ਟੇਸਟੀ ਬਣਦੇ ਨੇ। ਤੇ ਇਹਨਾਂ ਨੂੰ ਉਲਟਾ ਪਲਟਾ ਕੇ ਚੰਗੀ ਤਰ੍ਹਾਂ ਥੋੜ੍ਹੇ ਜਿਹੇ ਅਸੀਂ ਗੋਲਡਨ ਬਰਾਊਨ ਕਰਾਂਗੇ ਤੇ ਫਿਰ ਅਸੀਂ ਇਹਨਾਂ ਨੂੰ ਬਾਹਰ ਕੱਢਾਂਗੇ। 4-5 ਮਿੰਟਾਂ ਵਿੱਚ ਹੀ ਆਪਣੇ ਬਹੁਤ ਵਧੀਆ ਕਟਲੇਟਸ ਬਣ ਕੇ ਤਿਆਰ ਹੁੰਦੇ ਨੇ। ਕਲਰ ਦੇਖੋ ਤੁਸੀਂ ਇਹਨਾਂ ਦਾ ਕਿੰਨਾ ਵਧੀਆ ਆਇਆ ਹੈ। ਤੇ ਹੁਣ ਅਸੀਂ ਇਹਨਾਂ ਨੂੰ ਬਿਲਕੁਲ ਬਣ ਕੇ ਤਿਆਰ ਨੇ। ਲਓ ਜੀ, ਆਪਣੇ ਬਹੁਤ ਹੀ ਟੇਸਟੀ ਗਰਮਾ ਗਰਮ ਕਟਲੇਟਸ ਬਣ ਕੇ ਬਿਲਕੁਲ ਤਿਆਰ ਨੇ ਤੇ ਹੁਣ ਅਸੀਂ ਇਹਨਾਂ ਨੂੰ ਬਾਹਰ ਕੱਢਦੇ ਹਾਂ। ਬਹੁਤ ਜ਼ਿਆਦਾ ਹੀ ਕ੍ਰਿਸਪੀ, ਕਰਾਰੇ ਤੇ ਕੁਰਕੁਰੇ ਬਣ ਕੇ ਤਿਆਰ ਹੋਏ ਨੇ। ਤੇ ਇਸੇ ਤਰ੍ਹਾਂ ਹੀ ਅਸੀਂ ਬਾਕੀ ਦੇ ਬਚੇ ਹੋਏ ਕਟਲੇਟਸ ਵੀ ਕਰਦੇ ਹਾਂ ਜੀ ਫਰਾਈ। ਫਰਾਈ ਕਰਨ ਤੋਂ ਬਾਅਦ ਫਿਰ ਕਰਾਂਗੇ ਜੀ ਪਲੇਟਿੰਗ ਤੇ ਫਿਰ ਤੁਹਾਨੂੰ ਦੱਸਾਂਗੇ ਜੀ ਆਪਣੇ ਕਟਲੇਟਸ ਕਿਵੇਂ ਦੇ ਬਣੇ ਨੇ। ਤੁਸੀਂ ਇਹਨਾਂ ਨੂੰ ਵਰਤ ਵਿੱਚ ਵੀ ਖਾਣਾ ਹੈ ਤੇ ਵਰਤ ਤੋਂ ਬਾਅਦ ਜਦੋਂ ਵੀ ਮਨ ਕਰੇ ਤਾਂ ਵੀ ਬਣਾ ਕੇ ਖਾ ਸਕਦੇ ਹੋ।
ਲਓ ਜੀ, ਆਪਣੇ ਗਰਮਾ ਗਰਮ ਕਟਲੇਟਸ ਬਣ ਕੇ ਬਿਲਕੁਲ ਤਿਆਰ ਨੇ। ਇਹਨੂੰ ਆਪਾਂ ਕੀਤਾ ਹੈ ਜੀ ਦਹੀਂ ਤੇ ਹਰੇ ਧਨੀਏ ਦੀ ਚਟਣੀ ਨਾਲ ਸਰਵ। ਇਹ ਵਰਤ ਵਿੱਚ ਬਣਾਈ ਜਾਣ ਵਾਲੀ ਚਟਣੀ ਹੈ ਤੇ ਬੜੇ ਸਿੰਪਲ ਤਰੀਕੇ ਨਾਲ ਬਣਾ ਕੇ ਆਪਾਂ ਤਿਆਰ ਕੀਤੀ ਹੈ। ਤੇ ਜਦੋਂ ਵੀ ਤੁਹਾਡਾ ਮਨ ਕਰੇ, ਤੁਸੀਂ ਇਹਨੂੰ ਵਰਤ ਦੇ ਵਿੱਚ ਵੀ ਬਣਾਓ ਤੇ ਵਰਤ ਤੋਂ ਬਿਨਾਂ ਵੀ ਬਣਾ ਕੇ ਖਾਓ। ਬਹੁਤ ਈਜ਼ੀ ਰੈਸਪੀ ਤੇ ਬੜੀ ਆਸਾਨੀ ਨਾਲ ਬਣ ਕੇ ਤਿਆਰ ਹੁੰਦੀ ਹੈ। ਆਪਣੇ ਕਟਲੇਟਸ ਬਹੁਤ ਹੀ ਕੁਰਕੁਰੇ ਬਣੇ ਨੇ, ਮੈਂ ਤੁਹਾਨੂੰ ਦਿਖਾਉਣੀ ਆ। ਦੇਖੋ ਕਿੰਨੇ ਕੁਰਕੁਰੇ ਬਣ ਕੇ ਤਿਆਰ ਹੋਏ ਨੇ, ਉੱਪਰੋਂ ਬਿਲਕੁਲ ਕੁਰਕੁਰੇ ਤੇ ਵਿੱਚੋਂ ਬਹੁਤ ਹੀ ਸੌਫਟ ਨੇ। ਇੱਕ ਪੀਸ ਮੈਂ ਤੁਹਾਨੂੰ ਤੋੜ ਕੇ ਦਿਖਾਉਣੀ ਆ। ਇਹ ਸੀ ਮੇਰੀ ਸਿੰਪਲ ਜਿਹਾ ਤਰੀਕਾ ਕਟਲੇਟਸ ਬਣਾਉਣ ਦਾ, ਤੇ ਤੁਸੀਂ ਵੀ ਇਹਨੂੰ ਇਸ ਤਰੀਕੇ ਨਾਲ ਬਣਾਇਓ ਤੇ ਖਾਇਓ ਤੇ ਫਿਰ ਮੈਨੂੰ ਦੱਸਿਓ ਕਿ ਤੁਹਾਡੀ ਰੈਸਪੀ ਕਿਵੇਂ ਦੀ ਬਣੀ ਹੈ।
ਇਹ ਸੀ ਮੇਰਾ ਤਰੀਕਾ ਸਵਾਂਕ ਦੇ ਚਾਵਲ ਤੇ ਆਲੂ ਤੋਂ ਕਟਲੇਟਸ ਬਣਾਉਣ ਦਾ, ਤੇ ਤੁਸੀਂ ਵੀ ਇਹਨੂੰ ਇਸ ਤਰੀਕੇ ਨਾਲ ਬਣਾਇਓ ਤੇ ਖਾਇਓ ਤੇ ਫਿਰ ਮੈਨੂੰ ਦੱਸਿਓ ਕਿ ਤੁਹਾਡੀ ਰੈਸਪੀ ਕਿਵੇਂ ਦੀ ਬਣੀ ਹੈ। ਜੇਕਰ ਤੁਸੀਂ ਵਰਤ ਰੱਖਦੇ ਹੋ, ਫਿਰ ਤਾਂ ਤੁਸੀਂ ਇਹਨੂੰ ਬਣਾ ਕੇ ਖਾਣਾ ਹੀ ਖਾਣਾ, ਤੇ ਵਰਤ ਤੋਂ ਬਿਨਾਂ ਵੀ ਜਦੋਂ ਵੀ ਕਿਤੇ ਮਨ ਕਰੇ ਇਹਨੂੰ ਬਣਾ ਕੇ ਖਾਓ। ਬੜੀ ਈਜ਼ੀ ਰੈਸਪੀ ਹੈ, ਬਹੁਤ ਹੀ ਆਸਾਨੀ ਨਾਲ ਬਣ ਕੇ ਤਿਆਰ ਹੁੰਦੀ ਹੈ। ਤੇ ਆਪਾਂ ਮਿਲਦੇ ਹਾਂ ਜੀ ਤੁਹਾਨੂੰ ਫਿਰ ਕਿਸੇ ਨਵਰਾਤਰੀ ਦੀ ਨਵੀਂ ਰੈਸਪੀ ਨਾਲ ਕਿਸੇ ਨਵੀਂ ਵੀਡੀਓ ਵਿੱਚ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। ਖੁਸ਼ ਰਹੋ, ਤੰਦਰੁਸਤ ਰਹੋ, ਹੱਸਦੇ ਵਸਦੇ ਰਹੋ ਜੀ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।